ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਈ। ਉਹਨੂੰ ਥਾਪ ਨਹੀਂ ਕੋਈ ਸਕਦਾ, ਉਹਨੂੰ ਬਣਾਇਆ ਨਹੀਂ ਜਾ ਸਕਦਾ। ਉਹ ਸੈਭੰ ਸੁਤੇ ਸੁਧ ਆਪਣੇ ਆਪ ਉਹਨੇ ਸਭ ਸ੍ਰਿਸ਼ਟੀ ਪੈਦਾ ਕਰਨ ਵਾਲਾ ਹੋਊਗਾ। ਅੱਜ ਆਪਾਂ ਕੀ ਸੁਣ ਰਹੇ ਹਾਂ ਸਾਡੇ ਪਿੰਡਾਂ ਦੇ ਹਾਲਾਤ? ਨਾਗਪੁਰ ਤੋਂ ਆਰਡਰ ਚੱਲਦੇ ਆ। ਮੋਹਨ ਭਗਵਤ ਦੇ ਚੇਲਿਆਂ ਨੇ ਪੰਜਾਬ ਦੀ ਧਰਤੀ ਤੇ ਆ ਕੇ ਦੇਖੋ ਸਾਡਾ ਕਿਵੇਂ ਜਲੂਸ, ਸਾਡਾ ਭਗਵਾਂਕਰਨ ਕਰ ਰਹੇ ਆ। ਡੇਰਿਆਂ ਦੇ ਵਿੱਚੋਂ ਯਾਤਰਾਵਾਂ ਮੂਰਤੀਆਂ ਦੀਆਂ, ਬੁੱਤ ਪੂਜਾ ਦੀਆਂ, ਨਾਲੇ ਦੇਖੋ ਕਿੱਡਾ ਸਾਡੇ ਨਾਲ ਧਿੱਗੋ ਜੋਰੀ ਹੈ। ਸਿਰ ਵੀ ਸਾਡਾ, ਜੁੱਤੀਆਂ ਵੀ ਸਾਡੀਆਂ, ਪੈਸਾ ਵੀ ਸਾਡਾ, ਸਾਡੇ ਪੈਸੇ ਨਾਲ ਬੁੱਤ ਪੂਜਾ ਸ਼ੁਰੂ ਕਰਾਈ ਜਾ ਰਹੀ ਹੈ ਪੰਜਾਬ ਦੀ ਧਰਤੀ ਤੇ। ਬੁੱਤਾਂ ਤੇ ਲੱਖਾਂ ਰੁਪਈਆ, ਲੋਕਾਂ ਨੂੰ ਡਰਾਮਾ ਕਰਕੇ ਕਰੋੜਾਂ ਇਕੱਠੇ ਕਰਕੇ ਕੁਝ ਲੱਖ ਲਾ ਕੇ ਲੋਕਾਂ ਤੋਂ ਨਾਲ ਤਾਂ ਵਾਹ ਵਾਹ, ਨਾਲੇ ਸਿਰ ਸਾਡਾ, ਪੈਸਾ ਸਾਡਾ, ਤੇ ਨਾਲੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਨਿਰਮਲ ਨਿਆਰੇ ਪੰਥ ਤੋਂ, ਜਿਹੜਾ ਬਾਬੇ ਨਾਨਕ ਨੇ ਇਸ ਧਰਤੀ ਤੇ ਆ ਕੇ ਹੋਕਾ ਦਿੱਤਾ ਸੀ, ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਰਨਾਈ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੁਹੂ ਨਾ। ਤੇ ਸਾਨੂੰ ਇਹ ਹੁਕਮ ਹੈ, ਬੁੱਤਾਂ ਨੂੰ ਪੂਜਣ ਵਾਲਾ ਤਾਂ ਇਨਸਾਨ ਹੀ ਨਹੀਂ ਹੁੰਦਾ, ਕੋਈ ਵੀ ਇਨਸਾਨ, ਕੋਈ ਵੀ ਕਮਿਊਨਿਟੀ ਹੋਵੇ। ਪੱਥਰ ਨੂੰ ਪੂਜਦਾ ਪੂਜਦਾ ਮਨੁੱਖ ਪੱਥਰ ਵਰਗਾ ਹੋ ਜਾਂਦਾ, ਨਾ ਉਹਨੂੰ ਦਿਸਦਾ ਹੁੰਦਾ, ਨਾ ਸੁਣਦਾ ਹੁੰਦਾ। ਅੱਜ ਸਾਡੇ ਹਾਲਾਤ ਵੀ ਇਹੀ ਹੋ ਗਏ ਨੇ, ਕਿਉਂਕਿ ਅਸੀਂ ਗੁਰੂ ਘਰਾਂ ਦੇ ਵਿੱਚੋਂ ਗੁਰਬਾਣੀ ਦੀਆਂ ਗੱਲਾਂ ਦੱਸਣ ਲਈ ਤਿਆਰ ਨਹੀਂ ਹੈ। ਗੁਰਬਾਣੀ ਦੱਸਣ ਵਾਸਤੇ ਅੱਜ ਬੜਾ ਔਖਾ ਰਿਸਕ ਲੈਣਾ ਪੈਂਦਾ। ਕੋਈ ਗੁਰੂ ਘਰ ਦਾ ਗ੍ਰੰਥੀ ਬੋਲਿਆ? ਪਿੰਡਾਂ ਚਾਰ ਚਾਰ ਗੁਰਦੁਆਰੇ ਆ। ਕਿਸੇ ਨੇ ਕਿਹਾ ਜਿਗਰਾ ਕਰਕੇ ਵੀ ਅਸੀਂ ਗੁਰੂ ਨਾਨਕ ਦੇ ਘਰ ਦਾ ਲੂਣ ਖਾਂਦੇ ਆ, ਵੀ ਅਸੀਂ ਬੋਲੀਏ? ਨਹੀਂ। ਫਿਰ ਕਹਿਣਗੇ ਜੀ ਗ੍ਰੰਥੀ ਸਿੰਘਾਂ ਦੀ ਤਨਖਾਹ। ਇਹ ਤਨਖਾਹ ਕਾਹਦੀ? ਗੁਰਬਾਣੀ ਗ੍ਰੰਥੀ ਗ੍ਰੰਥ ਦੀ ਗੱਲ ਕਰਨ ਵਾਲਾ ਹੁੰਦਾ ਹੈ। ਜੇ ਅਸੀਂ ਗ੍ਰੰਥ ਦੀ ਗੱਲ ਹੀ ਨਹੀਂ ਕਰਦੇ, ਸਾਨੂੰ ਛੱਡ ਦੇਣੀ ਚਾਹੀਦੀ ਡਿਊਟੀ। ਕਿਉਂ ਅਸੀਂ ਪੰਜਾਬ ਦਾ ਬੇੜਾ ਗਰਕ ਕਰਨ ਲੱਗੇ? ਦੇਖੋ ਸਾਡੇ ਪਿੰਡਾਂ ਸੋਸ਼ਲ ਮੀਡੀਆ ਤੇ ਕੀ ਆ ਰਿਹਾ, ਮੂਰਤੀਆਂ ਰੱਖ ਕੇ, ਬੁੱਤ ਰੱਖ ਕੇ, ਉਹਨਾਂ ਦੇ ਹਾਰ ਪਾ ਕੇ, ਉਹਨਾਂ ਤੇ ਚਬਰ ਛਤਰ ਝੁਲਾ ਕੇ, ਮਗਰ ਗਾਤਰਿਆਂ ਵਾਲਿਆਂ ਦੀਆਂ ਵੀ ਭੀੜਾਂ ਤੁਰੀਆਂ। ਫਿਰ ਆਰਡਰ ਆਉਂਦਾ ਵੀ ਭਗਵੀਆਂ ਚੁੰਨੀਆਂ ਲੈ ਕੇ ਆਉਣਾ ਜੀ, ਦੂਜੇ ਆਇਓ ਨਾ ਸਾਡੇ ਘਰੇ। ਆਹ ਰੰਗ ਦੀ ਚੁੰਨੀ, ਰੰਗ ਵੀ ਦੱਸਿਆ ਜਾਂਦਾ। ਕਿਉਂ ਦੱਸਿਆ ਜਾਂਦਾ ਹੈ? ਕਿਉਂਕਿ ਅਸੀਂ ਮੀਡੀਏ ਰਾਹੀਂ ਆਪਣੇ ਨਾਗਪੁਰ ਬੈਠੇ ਜਿਹੜੇ ਸਾਡੇ ਮਾਲਕ ਨੇ ਉਹਨਾਂ ਨੂੰ ਖੁਸ਼ ਕਰ ਸਕੀਏ ਵੀ ਦੇਖੋ ਅਸੀਂ ਸਾਡਾ ਕੰਮ, ਮਿਹਨਤ ਦੇਖੋ ਸਾਡੀ, ਆਹ ਦੇਖੋ ਪੰਜਾਬ ਦੇ ਜਿਹੜੇ ਅਣਖੀ ਯੋਧੇ ਸੂਰਮੇ ਹੁੰਦੇ ਸੀ, ਆਹ ਦੇਖੋ ਤੁਹਾਡੇ ਰੰਗ 'ਚ ਰੰਗ ਤੇ ਅਸੀਂ ਇੰਨੀਆਂ ਭੇਡਾਂ ਦੇ ਅਸੀਂ ਕੂਚੀ ਮਾਰ ਦਿੱਤੀ ਹੈ। ਭੇਡਾਂ ਦੇ ਨਿਸ਼ਾਨੇ ਲਾਏ ਜਾਂਦੇ ਨੇ ਵੀ ਆਹ ਭੇਡਾਂ ਕਿਹੜੇ ਘਰ ਦੀਆਂ ਇੱਜੜ 'ਚ।
ਉਹੀ ਹਾਲ ਸਾਡੇ ਪੰਜਾਬ ਦੇ ਲੋਕਾਂ ਨਾਲ ਕੀਤਾ ਜਾ ਰਿਹਾ, ਕਰਿਆ ਵੀ ਉਹਨਾਂ ਭੋਲੇ ਭਾਲੇ ਲੋਕਾਂ ਨਾਲ ਜਾ ਰਿਹਾ ਜਿਹੜੇ ਅੰਦਰੋਂ ਤਾਂ ਬਹੁਤ ਔਖੇ ਆ ਪਰ ਕਹਿਣ ਤੋਂ ਡਰਦੇ ਆ। ਕੌਣ ਬੋਲੇਗਾ? ਗੁਰਦੁਆਰਿਆਂ ਦਾ ਪ੍ਰਬੰਧਕ ਕਮੇਟੀਆਂ ਦਾ ਹੱਕ ਸੀ ਬੋਲਣਾ। ਕੱਲੀਆਂ ਗੋਲਕਾਂ ਗਿਣਨ ਵਾਸਤੇ ਕਮੇਟੀ ਨਹੀਂ ਬਣਨੀਆਂ ਵੀ ਪੈਸਾ ਸਾਂਭਣਾ। ਗ੍ਰੰਥੀ ਇਕੱਲੀ ਤਨਖਾਹ ਵਾਸਤੇ ਨਹੀਂ ਹੈਗਾ ਵੀ ਮਰੇ ਦਾ ਭੋਗ ਪਾਤਾ ਤੇ ਆਨੰਦ ਕਾਰਜ ਕਰਨ ਜਾਂਦਾ ਗ੍ਰੰਥੀ, ਇਹਦਾ ਕੰਮ ਹੀ ਇਹ ਹੈ। ਨਹੀਂ, ਪਿੰਡਾਂ ਦੀ ਸੰਗਤ ਨੂੰ ਬਚਾਉਣਾ ਗ੍ਰੰਥੀ ਦਾ ਕੰਮ ਆ ਪਖੰਡਾਂ ਤੋਂ, ਅੰਧ ਵਿਸ਼ਵਾਸ ਤੋਂ। ਗ੍ਰੰਥੀ ਦੀ ਸਟੇਜ ਬਾਬਾ ਬੁੱਢਾ ਜੀ ਵੱਲ ਗਿਆ, ਬਾਬਾ ਬੁੱਢਾ ਜੀ ਵੱਲ, ਤੇ ਪ੍ਰਬੰਧਕ ਗੁਰੂ ਅਰਜਨ ਪਾਤਸ਼ਾਹ ਵਰਗੇ। ਪਰ ਅੱਜ ਦੇਖੋ ਸਾਡੀਆਂ ਦੋਨੇ ਧਿਰਾਂ ਹੀ ਚੁੱਪ ਹੋ ਗਈਆਂ, ਕੋਈ ਬੋਲਿਆ ਨਾ, ਪ੍ਰਬੰਧਕ ਕਮੇਟੀ ਬੋਲ ਰਹੀ ਆ। ਚਾਰ ਚਾਰ ਗੁਰਦੁਆਰੇ ਸਾਡੇ ਪਿੰਡਾਂ ਦੇ ਵਿੱਚ, 12,000 ਤੋਂ ਉੱਪਰ 13,000 ਦੇ ਕਰੀਬ ਪਿੰਡ ਆ। ਕੋਈ ਗ੍ਰੰਥੀ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਇਹਨਾਂ ਪਖੰਡਾਂ ਵਿਰੁੱਧ ਨਹੀਂ ਕਰਦਾ, ਕਿਉਂਕਿ ਰਿਸਕ ਲੈਣਾ ਪੈਂਦਾ, ਖਤਰਾ ਹੈ। ਜਿਨ੍ਹਾਂ ਨੇ ਬਾਣੀ ਲਿਖੀ ਆ ਉਹਨਾਂ ਨੂੰ ਵੀ ਤੱਤੀਆਂ ਤਵੀਆਂ ਹੀ ਮਿਲੀਆਂ, ਜਿਨ੍ਹਾਂ ਬਾਣੀ ਲਿਖੀ ਆ ਉਹਨਾਂ ਦੇ ਸੀਸ ਤੇ ਆਰੇ ਚੱਲੇ ਆ। ਇਸ ਕਰਕੇ ਗੁਰਮੁਖੋ ਸਾਨੂੰ ਜਾਗਣ ਦੀ ਲੋੜ ਹੈ। ਅੱਜ ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਖਤਮ ਕਰਨ ਲਈ, ਜੇ ਗੁਰੂ ਨਾਨਕ ਪਾਤਸ਼ਾਹ ਕਹਿੰਦਾ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਉਹਨਾਂ ਔਰਤਾਂ ਨੂੰ ਕਿਉਂ ਮਾੜਾ ਕਹਿੰਦੇ ਹੋ? ਪਰ ਇੱਥੇ ਅਨਾਉਂਸਮੈਂਟਾਂ ਹੋ ਰਹੀਆਂ ਜੇ ਮੂਰਤੀ ਸਥਾਪਨਾ ਕਰਨੀ ਹੈ ਤੇ ਉਹ ਔਰਤਾਂ ਨਾ ਆਉਣ ਜਿਨ੍ਹਾਂ ਨੂੰ ਮਾਹਵਾਰੀ ਆਈ ਹੋਈ ਹੈ। ਜਿਹੜੀਆਂ ਮਾਹਵਾਰੀ ਜੇ ਨਾ ਹੁੰਦੀ ਅਸੀਂ ਸਾਰਿਆਂ ਨੇ ਨਹੀਂ ਸੀ ਜੰਮਣਾ, ਯਾਦ ਰੱਖਿਓ। ਗੁਰੂ ਨਾਨਕ ਪਾਤਸ਼ਾਹ ਨੇ ਇਹਨੂੰ ਮਾੜਾ ਨਹੀਂ ਕਿਹਾ। ਅੱਜ ਦੇ ਵਿਗਿਆਨ ਕਿਸੇ ਡਾਕਟਰ ਨੂੰ ਪੁੱਛ ਲਓ ਵੀ ਇਹ ਕੋਈ ਮਾੜਾ ਕੰਮ ਹੈ, ਨਹੀਂ। ਜਿਹੜੀਆਂ ਔਰਤਾਂ ਨੂੰ ਮਾਹਵਾਰੀ ਨਹੀਂ ਆਉਂਦੀ ਉਹ ਬੱਚੇ ਨੂੰ ਜਨਮ ਨਹੀਂ ਦੇ ਸਕਦੀਆਂ। ਜਿਹੜੇ ਬਾਬੇ ਨਾ ਇਹ ਮਰਿਆਦਾ ਬਣਾਈ ਬੈਠੇ ਆ, ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਦੇ ਨੇੜੇ ਨਹੀਂ ਜਾਣਾ ਚਾਹੀਦਾ, ਇਦੋਂ ਵੱਡੀ ਤੁਹਾਡੀ ਤੋਹੀਨ ਹੋਰ ਕੀ ਹੋ ਸਕਦੀ ਹੈ? ਮੇਰੀਆਂ ਉਹਨਾਂ ਮਾਵਾਂ ਭੈਣਾਂ ਨੂੰ ਬੇਨਤੀ ਹੈ, ਤੁਸੀਂ ਕਿਉਂ ਉਹਨਾਂ ਕੋਲੇ ਜਾਂਦੇ ਹੋ? ਇਹਨਾਂ ਦੀ ਮਰਿਆਦਾ ਪੜ੍ਹੋ ਬੂਬਣੇ ਬਾਬਿਆਂ ਦੀ, ਇਹਨਾਂ ਨੇ ਤੁਹਾਨੂੰ ਕੀ ਲਿਖਿਆ? ਸਭ ਤੋਂ ਵੱਡਾ ਅੜਿੱਕਾ ਔਰਤ ਹੈ ਰੱਬ ਦੇ ਮਾਰਗ 'ਚ, ਪਰ ਨਹੀਂ ਹੈ। ਇਹ ਤਾਂ ਭਗਤਾਂ ਨੂੰ ਜਨਮ ਦੇਣ ਵਾਲੀ ਹੈ, ਯੋਧਿਆਂ ਨੂੰ ਜਨਮ ਦੇਣ ਵਾਲੀ ਹੈ। ਗੁਰੂ ਗੋਬਿੰਦ ਸਿੰਘ ਨੂੰ ਜਨਮ ਕਿਹਨੇ ਦਿੱਤਾ? ਔਰਤ ਨੇ। ਗੁਰੂ ਨਾਨਕ ਪਾਤਸ਼ਾਹ ਕਿਹਦੇ ਪੇਟੋਂ ਜੰਮੇ? ਔਰਤ ਦੇ। ਇਹ ਜਿਹੜੇ ਦੋ ਟਕੇ ਦੇ ਬੂਬਣੇ ਤੁਹਾਨੂੰ ਪਿੰਡਾਂ ਦੇ ਵਿੱਚ ਤੁਹਾਡਾ ਮੂੰਹ ਚਿੜਾ ਰਹੇ ਆ, ਇਹ ਕਦੋਂ ਬੋਲਾਂਗੇ ਅਸੀਂ? ਸਾਡੀਆਂ ਜ਼ਮੀਰਾਂ ਕਿੱਥੇ ਆ? ਜਨਮ ਤਾਂ ਸਾਨੂੰ ਸਭ ਨੂੰ ਮਾਂ ਨੇ ਦਿੱਤਾ। ਕੋਈ ਸਾਡੀ ਮਾਂ ਦੀ ਮਾਹਵਾਰੀ ਤੱਕ ਜਾ ਵੜੇ ਤੇ ਪਿੰਡ 'ਚੋਂ ਕੋਈ ਬੰਦਾ ਨਾ ਬੋਲੇ, ਫਿਰ ਤਾਂ ਮੁਰਦੇ ਹੀ ਕਹਿ ਸਕਦੇ ਆ, ਸ਼ਮਸ਼ਾਨ ਘਾਟ ਹੀ ਆ ਉਹ।
ਜਾ ਘਰ ਸਾਧ ਨ ਸੇਵੀਐ ਹਰ ਕੀ ਪੂਜਾ ਨਾਹੀ ਤੇ ਘਰ ਮਰਹਟ। ਸਾਰ ਕੇ ਮਰਹਟ ਹੁੰਦਾ ਮੁਰਦ ਘਾਟ, ਵੀ ਉਹ ਥਾਂ ਉਹ ਨਗਰ ਮੁਰਦ ਘਾਟ ਵਰਗੇ ਬਣ ਜਾਂਦੇ ਆ, ਜਿੱਥੇ ਝੂਠ ਦੇ ਖਿਲਾਫ ਕੋਈ ਆਵਾਜ਼ ਹੀ ਨਹੀਂ ਉੱਠਦੀ, ਚੁੱਪ ਹੋ ਜਾਂਦੇ ਆ। ਇਸ ਕਰਕੇ ਵੀਰੋ ਭੈਣੋ, ਹੱਥ ਬੰਨ੍ਹ ਕੇ ਬੇਨਤੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਗੁਰੂ ਘਰਾਂ ਦੇ ਗ੍ਰੰਥੀ, ਜਿੰਨੇ ਗੁਰੂ ਘਰ ਦਾ ਲੂਣ ਖਾ ਰਹੇ ਹੋ, ਲੂਣ ਖਾਏ ਕਰੇ ਹਰਾਮ ਖੋਰੀ। ਲੂਣ ਅਸੀਂ ਕਿਹਦਾ ਦਿੱਤਾ ਖਾਂਦੇ ਆ? ਗੁਰੂ ਨਾਨਕ ਦੇ ਘਰ ਦਾ। ਸਾਡੇ ਨਾਲੋਂ ਤਾਂ ਕੁੱਤਾ ਚੰਗਾ, ਬੇਹੀਆਂ ਰੋਟੀਆਂ ਖਾ ਕੇ ਜੇ ਸਾਡੇ ਘਰੇ ਅਵਾਰਾ ਪਸ਼ੂ ਵੜੇ, ਕੋਈ ਅਵਾਰਾ ਬੰਦਾ ਵੜੇ, ਕੁੱਤਾ ਵੀ ਭੌਂਕਦਾ, ਜਮਾ ਕੁੱਤਾ। ਤੁਸੀਂ ਆਪਣੇ ਘਰਾਂ 'ਚ ਪ੍ਰੈਕਟੀਕਲ ਦੇਖਦੇ ਹੋ ਤੇ ਗੁਰਬਾਣੀ 'ਚ ਉਦਾਹਰਣਾਂ ਵੀ ਦਿੱਤੀਆਂ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਣ ਤੈ ਜ਼ੋਰ ਜ਼ੋਰ ਨਾਲ ਹੇਕਾਂ 'ਚ ਗਾਉਣ ਵਾਲਿਓ ਗ੍ਰੰਥੀਓ ਬਾਬਿਓ, ਕਦੋਂ ਬੋਲੋਗੇ? ਸ਼ਮਸ਼ਾਨ ਘਾਟ ਜਾ ਕੇ। ਅੰਦਰਲੇ ਨੂੰ ਜਗਾਓ, ਜ਼ਮੀਰ ਨੂੰ ਜਗਾਓ, ਇਹਨਾਂ ਲੋਕਾਂ ਨੂੰ ਲਾਹਨਤਾਂ ਪਾਓ, ਇਹਨਾਂ ਨੂੰ ਸੱਦੋ ਕਮੇਟੀਆਂ ਗੁਰੂ ਘਰਾਂ ਦੀਆਂ ਵੀ ਤੁਸੀਂ ਕੀ ਗੰਦ ਪਾਇਆ ਪਿੰਡ। ਸਾਕਤ ਤੇ ਸੂਕਰ ਭਲਾ, ਸੂਰ ਨੂੰ ਵਡਿਆਈ ਮਿਲੀ ਆ, ਪਿੰਡ ਚੋਂ ਗੰਦ ਸਾਫ਼ ਕਰਦਾ। ਇੱਕ ਬੰਦਾ ਹੋ ਕੇ ਪਿੰਡ 'ਚ ਗੰਦ ਪਾਵੇ ਤੇ ਪਿੰਡ ਦਾ ਕੋਈ ਬੋਲੇ ਨਾ। ਸਾਡੀ ਪੰਜਾਬ ਦੀ ਧਰਤੀ ਤੇ ਉਮੀਦਾਂ ਨਹੀਂ ਸਨ ਜੋ ਅੱਜ ਦੇਖਣ ਨੂੰ ਮਿਲ ਰਿਹਾ। ਜਾਗੋ, ਬਾਣੀ ਪੜ੍ਹੋ, ਗੁਰੂ ਘਰਾਂ ਦੇ ਗ੍ਰੰਥੀ ਪ੍ਰਬੰਧਕ ਕਮੇਟੀਆਂ ਸਟੈਂਡ ਲੈਣ। ਕੱਲਾ ਉਹ ਪੈਸੇ ਗੋਲਕ ਸਾਂਭਣ ਲਈ ਨਹੀਂ ਹਨ, ਉਹਨਾਂ ਸਾਡੇ ਪੰਜਾਬ ਦੇ ਲੋਕਾਂ ਨੂੰ, ਪਨੀਰੀ ਨੂੰ, ਆਉਣ ਵਾਲੀਆਂ ਨਸਲਾਂ ਨੂੰ ਸਾਂਭਣਾ ਹੈ, ਸਾਡੇ ਇਤਿਹਾਸ ਵਿਰਸੇ ਨੂੰ ਸਾਂਭਣਾ। ਜੇ ਅੱਜ ਅਸੀਂ ਨਾ ਬੋਲੇ ਤੇ ਸਾਨੂੰ ਇਤਿਹਾਸ ਮਾਫ ਨਹੀਂ ਕਰੇਗਾ, ਸਾਨੂੰ ਲਾਹਨਤਾਂ ਪਾਉਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ। ਬੱਚਿਆਂ ਨੇ ਪੜ੍ਹ ਜਾਣਾ ਵੀ ਬਾਣੀ 'ਚ ਕੀ ਲਿਖਿਆ, ਸਾਡੇ ਬਾਬੇ ਬੇਬੇ ਬਾਪੂ ਕੀ ਕਰਦੇ ਰਹੇ, ਸੁੱਤੇ ਰਹੇ। ਇਸ ਕਰਕੇ ਅਸੀਂ ਆਪ ਬੋਲੀਏ, ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਪੰਜਾਬ ਦੀ ਧਰਤੀ ਤੇ ਕੋਈ ਅੰਧ ਵਿਸ਼ਵਾਸੀ ਪਖੰਡੀ ਸਾਡੇ ਲੋਕਾਂ ਨੂੰ ਗੁੰਮਰਾਹ ਨਾ ਕਰ ਸਕੇ।